ਤਾਂ ਕੱਲ ਨੂੰ ਕਰ ਦੂੰਗਾ ਪੁਰਾਣੀ ਪੈਨਸ਼ਨ ਜਿਹੜਾ ਤੁਹਾਡਾ 20000 ਕਰੋੜ ਬਚਾਉਣ ਨੂੰ ਕਰਦਾ ਮੈਂ ਉਹ ਤੋਂ ਬੰਦੇ ਉਹ ਫਿਰ ਵੀ ਇੱਕ ਗੁੱਡ ਮੁਕਰਾਂਗੇ ਫਿਰ ਇਸ ਨੂੰ ਹਾਂਜੀ ਹਾਂ ਠੀਕ ਹੈ ਨਾ ਹਾਂਜੀ ਮੈਨੂੰ ਤਾਂ ਕੱਲ ਨੂੰ ਮੈਨੂੰ ਕੀ ਪ੍ਰੋਬਲਮ ਹੈ ਮੈਂ ਕੱਲ ਨੂੰ ਕਰ ਦੂੰਗਾ ਪੈਸੇ ਤੁਹਾਨੂੰ 25 ਸਾਲ ਬਾਅਦ ਦੇਣੇ ਨੇ ਮੈਂ ਕਿਹਾ ਕੱਲ ਵੀ ਦੇਣ ਦਾ ਰੱਖ ਜਾਣਾ ਪਰ ਮੈਂ ਕਹਿੰਦਾ ਕਿ ਜੇ ਕਿਤੇ ਵੜਿਆ ਬੜੂ ਕੇ ਹੁਣ ਥੋੜਾ ਮੋਦੀ ਪਹਿਲਾਂ ਨਾਲੋਂ ਕਰਤਾ ਹੈ ਇਹ ਵੜਿਆ ਬੜੂ ਕੇ ਆਪਾਂ ਪਹਿਲਾਂ ਨਾਲ ਪੈਸਾ ਵੀ ਘੜਾ ਲੀ ਨਾ ਉਹਨਾਂ ਤੱਕ ਨੂੰ ਮਰਜ਼ੀ ਮੈਂ ਤੁਹਾਨੂੰ ਜਿੰਦਰਾ ਕੋਈ ਕਰ ਲਵਾਂ ਮੈਨੂੰ ਕੋਈ ਪਰੋਰੀ ਮੈਂ ਤੱਕ ਮੈਂ ਮਲਾਜਾ ਦਾ ਮੁੰਡਾ ਜੀ ਮੈਨੂੰ ਪਤਾ ਹੈ ਮੈਨੂੰ ਇਹ ਮੇਰੇ ਵੱਲੋਂ 올ਡ ਦਾ ਮੈਂ ਵਿਰੋਧ ਨਹੀਂ ਕਰਦਾ ਪਰ ਮੈਂ ਕਹਿੰਦਾ ਉਹ ਪੈਸੇ ਵੀ ਲੈ ਲੀਏ ਨਾਲ 올ਡ ਸਕੀਮ ਲਾਗੂ ਕਰ ਦਈਏ ਕਿਉਂਕਿ ਹੁਣ ਇਹ ਜਗਤਾਰ ਜੀ ਨਾਮ ਦੇ ਇਹਨਾਂ ਨੂੰ ਕਿਵੇਂ ਹੱਕ ਹੈ ਵੀ ਸ਼ੇਅਰ ਮਾਰਕੀਟ ਜਲਾਦਣੇ ਬਾਅਦ ਵਿਜੇ ਮਾਲੀਆ ਬੈਂਕ ਲੁੱਟ ਕੇ ਭੱਜ ਗਿਆ ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ ਨਾ ਸਰਕਾਰ ਲੁੱਟੀ ਹੈ ਉਹਨੂੰ ਕਹਿੰਦੇ ਨੇ ਥੋੜੇ ਪੈਸੇ ਲੈ ਕੇ ਭੱਜਦੇ ਨੇ ਠੇਕਦਾਰ ਨਾਮ ਚੇਂਜ ਵੀ ਕੋਈ ਇਹ ਮੈਂ ਇਸ ਗੱਲ ਦੇ ਹੱਕ ਚ ਥੋੜਾ ਟਾਈਮ ਦਿਓ ਕਿ ਤਾਨੂੰ ਬਾਹਰ ਹਰਤਾਲ ਕਰਕੇ ਟਾਈਮ ਮੰਗਦੇ ਹੋ ਸਾਡਾ ਕੇਡਰ ਦਾ 9 ਵਜੇ ਹਰਤਾਲ ਕਰਨ ਨੂੰ ਮੈਂ ਮੰਨ ਲੁਗਾ ਕਿ ਜੇ ਟਾਈਮ ਨਹੀਂ ਮਿਲਿਆ ਵੀ ਹਰਤਾਲ ਕਰਾਂਗੇ ਸਰ ਟਾਈਮ ਟਾਈਮ ਸਰ 8 ਵਾਰੀ ਮੰਗ ਚੁੱਕੇ ਟਾਈਮ ਵਾਸਤੇ ਤੁਹਾਨੂੰ ਮੰਗ ਚੁੱਕੇ ਸਾਡਾ ਕੇਡਰ ਦਾ 9 ਵਜੇ ਉਹ ਕਾਮ ਹੈ ਬੰਜੀ ਲੱਗਦੀ ਸਿਰ ਇੱਕ ਮਤ ਹੈ ਕਿ ਅੱਪਾ ਹੁਣ ਇੱਥੇ ਖਾਣ ਕੀ ਡਾਲੀ